ਓਏ ਆ ਬਾਈ ਤੰਬ ਲੰਬ ਲੰਬ ਤੰਗ ਤੰਬ ਲੰਬ ਲੰਬ ਤੰਬ ਲੰਬ ਲੰਬ ਤੰਬ ਤੰਬ ਲੰਬ ਲੰਬ।
ਓਏ ਨਾਚ ਸੁਖਿਆ, ਹਾ ਹਾ ਹਾ, ਓਏ ਨਾਚ ਸੁਖਿਆ, ਮੈਂ ਹਾਂ ਨਵੇਂ ਜ਼ਮਾਨੇ ਦਾ ਗੱਬਰ ਭਾਈਓ ਤੇ ਭੈਣੋ। ਸੁਖਿਆ, ਜਦੋਂ ਤੱਕ ਤੂੰ ਨੱਚੇਗਾ ਉਦੋਂ ਤੱਕ ਸਿਮਰੋ ਦੇ ਸਾਹ ਚੱਲਣਗੇ। ਤੇਰੇ ਲੱਤਾਂ ਰੁਕੀਆਂ, ਸਿਮਰੋ ਦੇ ਸਾਹ ਰੋਕ ਦਿਆਂਗੇ। ਸੁੱਖਿਆ ਵੀਰ ਜੀ, ਇਹਨੇ ਕੁੱਤਾਂ ਦੇ ਸਾਹਮਣੇ ਮਤ ਨਾਚਣਾ ਸੁਖਵੀਰ ਜੀ।
ਓਏ ਭਾਬੀ ਜੀ, ਓਏ ਅਸੀਂ ਤਾਂ ਨਚਾ ਕੇ ਛੱਡਾਂਗੇ, ਨਾਲੇ ਤੁਹਾਡੇ ਘਰ ਦੇ ਤਾਂ ਹੈਗੇ ਅਸੀਂ, ਅਸੀਂ ਚਲਾ ਦਿਆਂਗੇ ਰੋਂਦ। ਨੱਚ ਲੈ ਮੇਰੇ ਬਾਈ ਸੁੱਕੇ, ਨੱਚ ਲੈ ਜੇ ਭਲੀ ਚਾਹੁੰਦਾ ਤਾਂ, ਨਾਲੇ ਤੈਨੂੰ ਪਤਾ ਹੀ ਆ, ਇਹ ਤੋਂ ਬਾਅਦ ਮੈਂ ਕੱਚ ਦੀ ਬੋਤਲ ਸਿੱਟ ਕੇ ਉਹਦੇ ਤੇ ਨਚਾਊਂ ਤੈਨੂੰ।
ਓਏ ਜਬ ਤੱਕ ਹੈ ਜਾਨ ਜਾਣੇ ਜਹਾਂ, ਮੈਂ ਨੱਚੂੰਗਾ, ਮੈਂ ਨੱਚੂੰਗਾ। ਪਰ ਬਾਈ ਗੱਲ ਸੁਣ ਲਓ ਮੇਰੀ, ਮੈਂ ਪੰਜਾਬੀ ਗਾਣੇ ਤੇ ਨੱਚੂੰਗਾ ਸਿੱਧੂ ਮੂਸੇ ਵਾਲੇ ਦੇ, ਹਾਂ, ਹਿੰਦੀ ਹੁੰਦੀ ਵਾਲੇ ਤੇ ਨਹੀਂ ਮੈਂ ਨੱਚਦਾ। ਕਿਤੇ ਆਖੇ ਵੀ ਸਾਡਾ ਗੱਬਰ ਗੁਜਰਾਤੀ ਆ, ਹਿੰਦੀ ਤੇ ਨੱਚ, ਹਿੰਦੀ ਹੁੰਦੀ ਵਾਲੇ ਤੇ ਨਹੀਂ ਮੈਥੋਂ ਨੱਚਿਆ ਜਾਂਦਾ। ਹਾਂ।